3 ਕਰੋੜ ਲੈ ਲਿਆ ਜੀ, ਇਹਨੇ 10 ਕਰੋੜ ਲੈ ਲਿਆ ਜੀ, ਇਹ ਵਿਕ ਗਿਆ ਜੀ, ਇਹ ਫਲਾਣਾ ਹੋ ਗਿਆ ਜੀ। ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ, ਲੋਕ ਇਹਨਾਂ ਦੀ ਗੱਲ ਸੁਣਨੋਂ ਹਟ ਗਏ, ਇਹ ਵਿਕਾਊ ਨੇ। ਬਹੁਤ ਸਾਰਾ ਪ੍ਰਚਾਰ ਸਾਡੇ ਉੱਤੇ ਹੋਇਆ, ਇਹ ਮੋਰਚਾ ਵੇਚ ਆਏ।
ਡੱਲੇਵਾਲ ਸਾਹਿਬ ਨਾਲ ਏਕੇ ਦੀ ਕੜੀ ਜਿਹੜੀ ਆ ਹੁਣ ਉਹ ਕਿੱਥੇ ਜੇ ਖੜੀ ਆ?
ਪਹਿਲਾਂ ਮਿਨੀਮਮ ਏਕਤਾ, ਫਿਰ ਮੈਕਸੀਮਮ ਏਕਤਾ ਵੱਲ ਤੁਰਾਂਗੇ।
ਕਾਕਾ ਕੋਟੜਾ ਹੋਰਾਂ ਦਾ ਇੱਕ ਬਿਆਨ ਵੀ ਆਉਂਦਾ, ਉਹ ਅੰਦੋਲਨ ਜਿੱਤਣ ਤੋਂ ਬਾਅਦ ਜਿਨ੍ਹਾਂ ਨੇ ਵੋਟਾਂ ਲੜ ਲਈਆਂ, ਜਿਹੜੇ ਰਾਜਨੀਤਿਕ ਹੋ ਗਏ, ਅਸੀਂ ਉਹਨਾਂ ਨਾਲ ਕਿਵੇਂ ਏਕਾ ਕਰ ਲਈਏ?
ਦਿੱਲੀ ਮੋਰਚੇ ਤੇ ਰਹਿ ਰਹੀਆਂ ਮੰਗਾਂ ਨੇ, ਉਹਨਾਂ ਤੇ ਐਮਐਸਪੀ ਦੀ ਗਰੰਟੀ ਕਾਨੂੰਨ ਵਾਲੀ ਤੇ ਆਹ ਡਰਾਫਟ ਰੱਦ ਕਰਾਉਣ ਦੀ ਖਾਤਰ ਇਹ ਪੰਚਾਇਤਾਂ।
ਕਹਿੰਦੇ ਨੇ ਕਿ ਜੇਕਰ ਪਿਛਲੇ ਕਿਸਾਨੀ ਅੰਦੋਲਨ ਵੇਲੇ 10 ਦਿਨ ਹੋਰ ਬੈਠ ਜਾਂਦੇ ਤਾਂ ਐਮਐਸਪੀ ਤੇ ਹੋਰ ਕੋਈ ਮੰਗ ਰਹਿਣੀ ਨਹੀਂ ਸੀ।
ਵੀ ਇੱਕ ਬੰਦੇ ਦੀ ਜਾਨ ਨੂੰ ਖਤਰਾ ਹੈ ਤੇ ਤੁਸੀਂ ਉਹਨੂੰ ਮੀਟਿੰਗ ਨਹੀਂ ਦੇ ਰਹੇ। ਸੁਪਰੀਮ ਕੋਰਟ ਵੀ ਚੁੱਪ ਹੈ। ਜਾਣੀ ਇਹਨਾਂ ਹਾਲਤਾਂ ਦੇ ਵਿੱਚ ਸਟੇਟ ਦਾ ਰਵੱਈਆ ਦੀਂਹਦਾ ਵੀ ਸਾਡੇ ਨਾਲ ਕੀ ਹੈ। ਦੁਸ਼ਮਣ ਸਾਨੂੰ ਜਿਉਂਦੇ ਰੱਖਣਾ ਚਾਹੁੰਦਾ ਕਿ ਮਾਰਨਾ ਚਾਹੁੰਦਾ ਹੈ? ਇਸ ਹਾਲਤਾਂ ਦੇ ਵਿੱਚ ਉਹਨਾਂ ਲੋੜਾਂ ਚੋਂ ਅਸੀਂ ਇਕੱਠੇ ਵੀ ਹੁੰਦੇ ਆ, ਇਕੱਠੇ ਹੋ ਕੇ ਸਿਰ ਜੋੜਦੇ ਆ, ਸਿਰ ਜੋੜ ਕੇ ਅੱਗੇ ਵਧਦੇ ਆ।
ਮੋਗੇ ਦੇ ਵਿੱਚ ਕਿਸਾਨ ਮਹਾਪੰਚਾਇਤ ਕਰਵਾਈ ਜਾ ਰਹੀ ਆ ਤੇ ਨਵੇਂ ਮੰਡੀਕਰਨ ਦੇ ਖਰੜੇ ਨੂੰ ਲੈ ਕੇ ਮੇਰੇ ਨਾਲ ਕਿਸਾਨ ਆਗੂ ਜਿਹੜੇ ਹੈਗੇ ਨੇ ਜੋਗਿੰਦਰ ਸਿੰਘ ਉਗਰਾਹਾਂ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ RMB television.
ਧੰਨਵਾਦ ਜੀ, ਧੰਨਵਾਦ।
ਪ੍ਰਧਾਨ ਜੀ, ਅੱਜ ਦੀ ਮਹਾਪੰਚਾਇਤ ਦੇ ਕੀ ਮਾਇਨੇ ਨੇ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਦੀ ਕਿਸਾਨਾਂ ਦਾ ਇਕੱਠ ਵੱਡਾ ਇਕੱਠ?
ਦੇਖੋ, ਅੱਜ ਦੀ ਮਹਾਪੰਚਾਇਤ ਜਿਹੜਾ ਡਰਾਫਟ ਕੇਂਦਰ ਨੇ ਸਟੇਟ ਗਵਰਨਮੈਂਟ ਨੂੰ ਭੇਜਿਆ, ਉਹਨੂੰ ਰੱਦ ਕਰਾਉਣ ਦੀ ਖਾਤਰ ਇਹ ਮਹਾਪੰਚਾਇਤ ਹੈ। ਦੂਜੀ ਮੰਗ ਇਹ ਆ ਵੀ ਜਿਹੜਾ ਖਨੌਰੀ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਚੱਲਦਾ, ਉਹਨੂੰ ਸਰਕਾਰ ਨੇ ਇਗਨੋਰ ਕੀਤਾ ਹੋਇਆ। 40-45ਵੇਂ ਦਿਨ 'ਚ ਉਹਦਾ ਮਰਨ ਵਰਤ ਜਾ ਰਿਹਾ ਹੈ, ਸਿਹਤ ਉਹਨਾਂ ਦੀ ਕਮਜ਼ੋਰ ਹੋ ਰਹੀ ਹੈ ਤੇ ਸਰਕਾਰ ਉਹਦੇ ਕੰਨੀ ਕੰਨ ਧਰੇ। ਜੇ ਉਹਨੂੰ ਉਨੀ ਕੀ ਗੱਲ ਹੁੰਦੀ ਹੈ ਤਾਂ ਸਰਕਾਰ, ਕੇਂਦਰ ਸਰਕਾਰ ਤੇ ਰਾਜ ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਇਸ ਗੱਲ ਤੇ ਮਤਲਬ ਜਿੱਦਾਂ ਇਹ ਸਰਕਾਰ ਬਖਸ਼ਿਆ ਨਹੀਂ ਜਾਊਗਾ, ਸਰਕਾਰ ਲੋਕ ਨਹੀਂ ਬਖਸ਼ਣਗੇ ਉਹ ਸਰਕਾਰ ਨੂੰ, ਸਰਕਾਰ ਦਾ ਧਿਆਨ ਦੇਵੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇਹ ਪੰਚਾਇਤਾਂ ਰੱਖੀਆਂ ਨੇ, ਜਿਹੜੀਆਂ ਮੰਗਾਂ ਤੇ ਅਸੀਂ ਦਿੱਲੀ ਮੋਰਚੇ ਤੇ ਰਹਿ ਰਹੀਆਂ ਮੰਗਾਂ ਨੇ, ਉਹਨਾਂ ਤੇ ਐਮਐਸਪੀ ਦੀ ਗਰੰਟੀ ਕਾਨੂੰਨ ਵਾਲੀ ਤੇ ਆਹ ਡਰਾਫਟ ਰੱਦ ਕਰਾਉਣ ਦੀ ਖਾਤਰ ਇਹ ਪੰਚਾਇਤਾਂ ਰੱਖੀਆਂ।
ਇਸ ਖਰੜੇ ਤੇ ਜਾਂ ਇਹਨਾਂ ਮੰਗਾਂ ਤੇ ਪੰਜਾਬ ਸਰਕਾਰ ਨੂੰ ਕਿੱਥੇ ਜੇ ਖੜਿਆ ਦੇਖਦੇ ਹੋ? ਆਮ ਜਾਂ ਜਿਵੇਂ ਕਹਿ ਲਈਏ, ਜਿਵੇਂ ਉਹ ਕਹਿੰਦੇ ਨੇ ਕਿ ਆਮ ਘਰਾਂ ਦੇ ਧੀਆਂ ਪੁੱਤ, ਉਹਨਾਂ ਨੂੰ ਕਿੱਥੇ ਜੇ ਖੜਾ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਨੇ ਇਹਦੇ ਤੇ ਅਸੀਂ ਗੱਲਬਾਤ ਵਾਸਤੇ ਬੁਲਾਇਆ ਸੀ ਅਸੀਂ, ਉਹਨਾਂ ਨੇ ਕਿਹਾ ਸੀ ਵੀ ਮੈਂ ਵਿਧਾਨ ਸਭਾ ਸੈਸ਼ਨ ਬੁਲਾ ਕੇ ਇਹਨੂੰ ਰੱਦ ਕਰ ਦੂੰ। ਮੈਨੂੰ ਲੱਗਦਾ ਸੈਸ਼ਨ ਲੰਘ ਗਿਆ, ਕੋਈ ਅਖਬਾਰ 'ਚ ਕਿਤੇ ਪੜ੍ਹੀ ਨਹੀਂ ਵੀ ਇਹਨਾਂ ਨੇ ਰੱਦ ਕਰਤਾ ਕਿ ਨਹੀਂ ਕਰਤਾ। ਵੈਸੇ ਮੀਡੀਆ ਦੇ ਸਾਹਮਣੇ ਤਾਂ ਜਵਾਬ ਦਿੱਤਾ ਵੀ ਮੈਂ ਇਹਨੂੰ ਨਹੀਂ ਲਾਗੂ ਕਰੂੰਗਾ, ਅਸੀਂ ਰੱਦ ਕਰਾਂਗੇ ਇਹਨੂੰ। ਪਰ ਜਿਹੜੀ ਕਾਰਵਾਈ ਸੈਸ਼ਨ ਦੇ ਵਿੱਚ ਕਰਨੀ ਹੁੰਦੀ ਹੈ ਉਹ ਨਹੀਂ ਕੀਤੀ। ਇਸ ਗੱਲ ਤੇ ਅਸੀਂ ਨਿੰਦਾ ਕਰਦੇ ਹਾਂ। ਸਰਕਾਰ ਕੰਨ ਧਰੇ ਇਹਦੇ ਤੇ। ਤੇ ਜੇ ਸਰਕਾਰ, ਜਿਵੇਂ ਹੁਣ ਪੰਜਾਬ ਦੇ ਵਿੱਚ ਇਹ ਲੱਗ ਰਿਹਾ ਇਹ ਮੋਰਚਾ, ਪਟਿਆਲੇ ਲੱਗਿਆ ਹੋਇਆ ਤੇ ਪੰਜਾਬ ਸਰਕਾਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜਾਂ MLA ਚੁਣੇ ਹੋਏ ਨੇ, ਉਹ ਜਾ ਕੇ ਜੰਤਰ ਮੰਤਰ ਕਿਉਂ ਨਹੀਂ ਬਹਿੰਦੇ? ਉਹ ਧਰਨਾ ਮਾਰਨ ਜੇ ਹਮਦਰਦੀ ਇਹਨਾਂ ਦੀ, ਕਿਉਂਕਿ ਇਹਨਾਂ ਦਾ ਦਬਾਅ ਬਣਨਾ ਹੈ। ਮੀਡੀਆ ਦੇ ਵਿੱਚ ਗੱਲ ਉੱਭਰੂ ਵੀ ਇੱਕ ਸਰਕਾਰ ਆਪਦੇ ਦੇਸ਼ ਦੇ ਕਿਸਾਨਾਂ ਦੀ ਰਾਖੀ ਕਰਨ ਦੀ ਖਾਤਰ ਕਿੱਥੇ ਤੱਕ ਜਾ ਸਕਦੀ ਹੈ, ਇਹ ਫੈਸਲਾ ਇਹਨੂੰ ਲੈਣਾ ਚਾਹੀਦਾ, ਇਹਨਾਂ ਦੀ ਗੈਰ ਹਾਜ਼ਰੀ।
ਜਿਵੇਂ ਤੁਸੀਂ ਗੱਲ ਕਰੀ ਆ ਵੀ ਰਹਿੰਦੀਆਂ ਮੰਗਾਂ ਜਿਹੜੀਆਂ ਨੇ ਪਿਛਲੇ ਕਿਸਾਨੀ ਅੰਦੋਲਨ ਦੀਆਂ, ਉਹ ਵੀ ਵਿੱਚ ਨੇ। ਇੱਕ ਸਵਾਲ ਪ੍ਰਧਾਨ ਜੀ ਇਹ ਵੀ ਉਠਾਇਆ ਜਾਂਦਾ, ਕਹਿੰਦੇ ਨੇ ਕਿ ਜੇਕਰ ਪਿਛਲੇ ਕਿਸਾਨੀ ਅੰਦੋਲਨ ਵੇਲੇ 10 ਦਿਨ ਹੋਰ ਬੈਠ ਜਾਂਦੇ ਤਾਂ MSP ਤੇ ਹੋਰ ਕੋਈ ਮੰਗ ਰਹਿਣੀ ਨਹੀਂ ਸੀ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਕਿਸੇ ਵੀ ਬੰਦੇ ਦਾ ਆਪਦਾ ਆਪਦਾ ਐਨਾਲਿਸਿਸ ਆ, ਉਹਨਾਂ ਦੇ ਜਾਇਜ਼ੇ ਹੈ, ਜਾਇਜ਼ੇ ਤੇ ਘੋਲ ਰੂਪ।
ਹਾਂ।
ਇਹ ਕਹੇ ਜੇ ਜਾਇਜ਼ਿਆਂ ਦੇ ਮੁਤਾਬਕ ਘੋਲ ਰੂਪ ਕਹੇ ਜੇ ਲੀਕਣੇ ਨੇ। ਹਰ ਜਥੇਬੰਦੀ ਦਾ ਆਜ਼ਾਦਾਨਾ ਤੌਰ ਤੇ ਆਪਦਾ ਆਪਦਾ ਅਧਿਕਾਰ ਹੈ। ਕੋਈ ਕਿਸੇ ਮੁੱਦੇ ਨੂੰ ਕਿੰਨਾ ਦੇਖਦਾ, ਛੋਟਾ ਦੇਖਦਾ ਕਿ ਵੱਡਾ ਦੇਖਦਾ, ਇਹ ਅਧਿਕਾਰ ਵੀ ਉਹਨਾਂ ਕੋਲੇ ਆ। ਇਸ ਕਰਕੇ ਤਾਂ ਸਾਥੀਆਂ ਦਾ ਜਾਇਜ਼ਾ ਵੀ ਉੱਥੇ 10 ਦਿਨ ਬੈਠਣ ਨਾਲ ਇਹ ਹੱਲ ਹੋ ਜਾਂਦਾ। ਸ਼ਾਇਦ ਸਾਡਾ ਇਹ ਜਾਇਜ਼ਾ ਨਾ ਹੋਵੇ, ਇਹ ਜਾਇਜ਼ਿਆਂ ਦਾ ਫਰਕ ਹੈ। ਅਸੀਂ ਸਮਝਦੇ ਹਾਂ ਵੀ ਕਾਰਪੋਰੇਟ ਨੂੰ ਖੇਤੀ ਸੈਕਟਰ ਚੋਂ ਬਾਹਰ ਰੱਖਣਾ ਖਾਸੀ ਵੱਡੀ ਗੱਲ ਹੈ। ਕਾਰਪੋਰੇਟ ਸੈਕਟਰ ਨੂੰ ਖੇਤੀ ਦੇ ਨੇੜੇ ਨਾ ਲੱਗਣ ਦੇਣਾ, ਇਹ ਖਾਸੀ ਵੱਡੀ ਗੱਲ ਹੈ। ਆਹ ਦੇਖੋ ਹੁਣ ਆਹ ਡਰਾਫਟ ਜਿਹੜੇ ਆ ਗਏ ਨੇ, ਇਹਦਾ ਮਤਲਬ ਇਹ ਹੈ ਵੀ ਕਾਰਪੋਰੇਟ ਖੇਤੀ ਦੇ ਵਿੱਚ ਜਾਊਗਾ, ਖੇਤ ਤੋਂ ਪੇਟ ਤੱਕ, ਖੇਤ ਤੋਂ ਪੇਟ ਤੱਕ। ਯਾਨੀ ਜਿਹੜਾ ਆਹ ਡਰਾਫਟ ਆਇਆ, ਇਹਦਾ ਮਤਲਬ ਸਿੱਧਾ ਹੀ ਆ ਵੀ ਪ੍ਰਾਈਵੇਟ ਮੰਡੀਆਂ ਨੂੰ ਉਤਸ਼ਾਹਿਤ ਕਰਨ ਦੀ ਖਾਤਰ ਪ੍ਰਾਈਵੇਟ ਪਲੇਅਰਾਂ ਨੂੰ ਉਤਸ਼ਾਹਿਤ ਕਰੋ, ਕੋਲਡ ਸਟੋਰਾਂ ਨੂੰ ਮੰਡੀ ਯਾਰਡ ਸ਼ੋਅ ਕਰੋ, ਸ਼ੈਲੋ ਗੋਦਾਮਾਂ ਨੂੰ ਮੰਡੀ ਯਾਰਡ ਸ਼ੋਅ ਕਰੋ, ਜਿਹੜਾ ਆਪਣਾ ਵੇਅਰ ਹਾਊਸ ਹੈ ਉਹਨਾਂ ਨੂੰ ਮੰਡੀ ਯਾਰਡ ਸ਼ੋਅ ਕਰੋ, ਇਹ ਮਾਰਕੀਟ ਫੀਸ ਕੱਟ ਕਰ ਦਿਓ, ਆੜ੍ਹਤੀਆਂ ਦੀ ਫੀਸ ਕੱਟ ਕਰ ਦਿਓ। ਯਾਨੀ ਇਹ ਸਾਰਾ ਕੁਝ ਜਿਹੜਾ ਉਹੀ ਕਾਨੂੰਨਾਂ 'ਚ ਸੀਗਾ ਉਹੀ ਇਹਦੇ 'ਚ ਆਇਆ ਹੋਇਆ, ਵੱਡਾ ਅਟੈਕ ਹੈ। ਇਸ ਕਰਕੇ ਇਹ ਵੱਡੇ ਅਟੈਕ ਨੂੰ ਕਿਵੇਂ ਲੜਨਾ, ਇਹ ਜਥੇਬੰਦੀਆਂ ਦੀ ਅਗਵਾਈ ਕਰਨ ਵਾਲੀ ਜਿਹੜੀ ਟੀਮ ਹੈ, ਉਹਨੇ ਘੋਲ ਰੂਪ ਉਹਨੇ ਤੈਅ ਕਰਨੇ ਹੁੰਦੇ ਨੇ ਆਪਦੇ ਕੱਦ ਮੁਤਾਬਕ।
ਪਰ ਇਹ ਵੀ ਸਵਾਲ ਉੱਠਦਾ, ਕਹਿੰਦੇ ਕਿ MSP ਦਾ ਰੌਲਾ ਇਕੱਲੇ ਪੰਜਾਬ ਤੇ ਹਰਿਆਣੇ ਦੇ ਕਿਸਾਨ ਹੀ ਪਾਉਂਦੇ, ਜਦੋਂ ਕਿ ਪੰਜਾਬ ਦੇ ਵਿੱਚ ਤਾਂ ਕਹਿੰਦੇ ਪਹਿਲਾਂ ਵੀ MSP ਮਿਲਦੀ ਆ। ਕਿਹਾ ਇਹ ਜਾਂਦਾ ਕਿ ਪੂਰੇ ਭਾਰਤ ਮੁਲਕ ਦੇ ਵਿੱਚ MSP ਮਿਲਣੀ ਚਾਹੀਦੀ ਹੈ, ਪਰ ਕਹਿੰਦੇ ਰੌਲਾ ਇਕੱਲੇ ਪੰਜਾਬ ਵਾਲੇ ਹੀ ਪਾਉਂਦੇ ਆ।
ਪੰਜਾਬ ਤੇ ਹਰਿਆਣੇ ਦਾ ਸਿਰਫ ਇਸ ਕਰਕੇ ਰੌਲਾ ਵੀ ਪੰਜਾਬ ਤੇ ਹਰਿਆਣੇ 'ਚ MSP ਮਿਲ ਰਹੀ ਹੈ, ਇੱਥੇ ਲੜਾਈ ਹੈ MSP ਬਚਾਉਣ ਦੀ। MSP ਬਚਾਉਣ ਵਾਸਤੇ ਅਸੀਂ ਗਰੰਟੀ ਕਾਨੂੰਨ ਮੰਗਦੇ ਹਾਂ। ਭਾਰਤ ਦੀਆਂ ਦੂਜੀਆਂ ਸਟੇਟਾਂ ਦੇ ਵਿੱਚ ਹੈਗੀ ਲੜਾਈ MSP ਲੈਣ ਦੀ, ਉੱਥੇ ਉਹ ਲੈਣ ਵਾਸਤੇ ਲੜਾਈ ਲੜ ਰਹੇ ਨੇ। ਇਸ ਕਰਕੇ ਫਿਰ ਇਹ ਲੜਾਈ ਹੈ ਸਾਂਝੀ ਬਣ ਗਈ, ਸੰਯੁਕਤ ਮੋਰਚੇ ਦੀ ਬਣ ਗਈ ਵੀ ਇੱਥੇ ਤਾਂ ਜਿਹੜੀਆਂ MSP ਲਾਗੂ ਹੁੰਦੀਆਂ ਦੀ ਗਰੰਟੀ ਕਰੋ ਵੀ ਇਹ ਰਹੂਗੀ, ਸਰਕਾਰੀ ਖਰੀਦ ਰਹੂਗੀ, ਤੁਸੀਂ ਇਹ ਸਾਰੀਆਂ ਗੱਲਾਂ ਜਾਰੀ ਕਰੋਗੇ। ਤੇ ਜਿਹੜੀਆਂ ਸਟੇਟਾਂ ਦੇ ਵਿੱਚ MSP ਨਹੀਂ ਮਿਲ ਰਹੀ ਉੱਥੇ ਉਹ MSP ਲਾਗੂ ਕਰੋ ਤੇ ਇੰਪਲੀਮੈਂਟ ਕਰੋ। ਇਹ ਲੜਾਈ ਇਸ ਕਰਕੇ ਐ ਵੱਡੀ ਹੈ ਕਿ ਭਾਰਤ ਦਾ ਬਹੁਤ ਵੱਡਾ ਹਿੱਸਾ ਉਹ ਹੈ ਜਿਹਨੂੰ MSP ਮਿਲ ਨਹੀਂ ਰਹੀ ਤੇ ਉਹ ਮੈਦਾਨ 'ਚ ਵੀ ਨਹੀਂ ਹੈ।
ਪਰ ਇਸ ਚੀਜ਼ ਤੇ ਕੀ ਕਹੋਗੇ, ਜਿਵੇਂ ਤੁਸੀਂ ਕਹਿੰਦੇ ਕਿ ਐਮਐਸਪੀ ਦੀ ਲੜਾਈ ਬਹੁਤ ਬਹੁਤ ਵੱਡੀ ਆ, ਉਹ ਲੋਕਾਂ ਨੂੰ ਜਾਗਰੂਕ ਹੋਣਾ ਪਊਗਾ, ਲੋਕਾਂ ਨੂੰ ਉੱਠਣਾ ਪਊਗਾ। ਪਰ ਇਹ ਵੀ ਕਿਹਾ ਜਾਂਦਾ, ਕਹਿੰਦੇ ਕਿ ਜਦੋਂ ਕਿਸਾਨੀ ਅੰਦੋਲਨ ਤੋਂ ਬਾਅਦ ਕਿਸਾਨ ਆਗੂਆਂ ਤੋਂ ਕਿਤੇ ਨਾ ਕਿਤੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ, ਕਹਿੰਦੇ ਉਵੇਂ ਘੱਟ ਜਿਵੇਂ ਕਿਸਾਨੀ ਅੰਦੋਲਨ ਇੱਕ ਸ਼ੁਰੂ ਹੋਇਆ ਸੀ, ਕਹਿੰਦੇ ਉਵੇਂ ਹੁਣ ਕਿਸਾਨਾਂ ਦੇ ਪਿੱਛੇ ਲੋਕ ਨਹੀਂ ਜਾਣਗੇ।
ਦੇਖੋ, ਮੈਂ ਤੁਹਾਡੇ ਨਾਲ ਇਸ ਗੱਲ ਤੇ ਨਹੀਂ ਸਹਿਮਤ ਕਿ ਲੋਕਾਂ ਦਾ ਵਿਸ਼ਵਾਸ ਕਿਸਾਨੀ ਤੋਂ ਉੱਠ ਗਿਆ। ਠੀਕ ਹੈ, ਕਿਉਂਕਿ ਸਾਡਾ ਜਿਹੜਾ ਕਿਸਾਨੀ ਆ, ਅਸੀਂ ਬਹੁਤ ਕਮਜ਼ੋਰ ਵਰਗ ਚੋਂ ਲੋਕ ਆ। ਅਸੀਂ ਜਿਹੜੇ ਲੀਡਰ ਆ, ਗਰੀਬ ਕਿਸਾਨੀ ਚੋਂ ਆ। ਸਾਡੇ ਨਾਲ ਲੋਕ ਜੁੜੇ ਨੇ ਜ਼ਰੂਰੀ ਘਰ ਦੀਆਂ ਲੋੜਾਂ ਨਾਲ ਜੁੜ ਕੇ, ਚੁੱਲ੍ਹਿਆਂ ਨਾਲ ਜੁੜ ਕੇ ਲੋਕ ਆਏ ਨੇ। ਅਸੀਂ ਕੋਈ ਪੈਸੇ ਦੀ ਖਾਤਰ ਜਾਂ ਪੈਨਸ਼ਨਾਂ ਦੇ ਦਈਏ ਇਹਨਾਂ ਦੇ ਬੱਚਿਆਂ ਨੂੰ ਕੋਈ ਰੁਜ਼ਗਾਰ ਦੇ ਦਈਏ, ਇਹੋ ਜਿਹੀ ਤਾਕਤ ਸਾਡੇ ਕੋਲ ਕੋਈ ਹੈ ਨਹੀਂ। ਇਸ ਕਰਕੇ ਜਿਹੜਾ ਮੀਡੀਆ ਉਹ ਵੱਡੇ ਲੋਕਾਂ ਕੋਲੇ ਆ, ਤੇ ਮੀਡੀਆ ਦੇ ਵਿੱਚ ਮੀਡੀਆ ਕਿਸਾਨੀ ਵਾਸਤੇ ਕੀ ਪ੍ਰਚਾਰ ਕਰਦੇ, ਇਹਨੇ 3 ਕਰੋੜ ਲੈ ਲਿਆ ਜੀ, ਇਹਨੇ 10 ਕਰੋੜ ਲੈ ਲਿਆ ਜੀ, ਇਹ ਵਿਕ ਗਿਆ ਜੀ, ਇਹ ਫਲਾਣਾ ਹੋ ਗਿਆ ਜੀ। ਇਸ ਕਰਕੇ ਇਹ ਤਾਕਤ, ਇਕੱਠੀ ਹੋਈ ਤਾਕਤ ਨੂੰ ਤੋੜਨ ਵਾਸਤੇ ਪ੍ਰਚਾਰ ਦੇ ਸਾਧਨ ਜ਼ਿਆਦਾ ਸਰਕਾਰ ਕੋਲੇ ਨੇ, ਮੀਡੀਆ ਕੋਲੇ, ਮੀਡੀਆ ਉਹਨਾਂ ਦੇ ਹੱਥ 'ਚ ਹੈ। ਇਸ ਕਰਕੇ ਉਧਰੋਂ ਪ੍ਰਚਾਰ ਹੁੰਦਾ ਵੀ ਕਿਸਾਨਾਂ ਦਾ ਤੋਂ ਮਤਲਬ ਲੀਡਰਾਂ ਤੋਂ ਕਿਸਾਨੀ ਦਾ ਵਿਸ਼ਵਾਸ ਉੱਠ ਗਿਆ। ਆਹ ਦੇਖੋ ਤੁਹਾਡਾ ਇਕੱਠ ਕੀ ਕਰ ਰਿਹਾ ਜੀ, ਕਿੱਡਾ ਇਕੱਠ ਹੈ। ਲੋਕ ਤਾਂ ਮੁੱਦਿਆਂ ਨਾਲ ਜੁੜੇ ਹੋਏ ਨੇ। ਜਦੋਂ ਇਹਨਾਂ ਨੂੰ ਪਤਾ ਵੀ ਡਰਾਫਟ ਆ ਗਏ, ਇਹ ਆਪਣੀ ਮੰਡੀ ਖਤਮ ਕਰ ਦੇਣਗੇ, ਆਪਣੀਆਂ ਜ਼ਮੀਨਾਂ ਜਾਣਗੀਆਂ, ਆਪਣੇ ਜਿਹੜੇ ਬੱਚੇ ਰੋਟੀ ਖਾ ਲੈਂਦੇ ਨੇ, ਇਹ ਰੋਟੀ ਜ਼ਮੀਨ ਨੂੰ ਵੀ ਖਤਰਾ ਖੜਾ ਹੋ ਗਿਆ, ਜਾਣੀ ਸਾਰਾ ਕੁਝ ਚਲਾ ਗਿਆ, ਹੁਣ ਜ਼ਮੀਨ ਵੀ ਚਲੀ ਜਾਣੀ ਹੈ। ਉਦੋਂ ਫਿਰ ਇਹ ਮੈਦਾਨ ਚ ਆਉਂਦੇ ਨੇ, ਫਿਰ ਜਿਹੜੇ ਲੋਕ ਲੜਦੇ ਨੇ ਉਹਨਾਂ ਦੇ ਨਾਲ ਜੁੜਦੇ।
ਤੁਹਾਨੂੰ ਲੱਗਦਾ ਵੀ ਐਸਾ ਪ੍ਰਚਾਰ ਕਿਸਾਨੀ ਏਕਤਾ ਨੂੰ ਤੋੜਨ ਦੇ ਲਈ ਕੀਤਾ ਜਾਂਦਾ ਆ?
ਇਹ ਤਾਂ ਅਸੀਂ ਪਹਿਲਾਂ ਵੀ, ਤੁਸੀਂ ਮੇਰੀਆਂ ਵੀਡੀਓ ਸੁਣ ਲਿਆ ਹੋਣੀਆਂ, ਮੈਂ ਭਾਸ਼ਣ ਦੇ ਵਿੱਚ ਵੀ ਕਿਹਾ ਕਿ ਦਿੱਲੀ ਦੀ ਮੋਦੀ ਹਕੂਮਤ ਨੂੰ ਜਦੋਂ ਇਹ ਕਹਿੰਦੇ ਸੀ ਲੋਕ ਵੀ ਇਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਦੋਂ ਕਿਸਾਨ ਨੇ ਇਕਜੁੱਟਤਾ ਨਾਲ ਚੈਲੰਜ ਕੀਤਾ। ਨਾਲ ਇਹ ਰਿਹਾ ਵੀ ਅਸੀਂ ਕਿਸੇ ਸਿਆਸੀ ਲੀਡਰ ਨੂੰ, ਕਿਸੇ ਧਾਰਮਿਕ ਆਗੂ ਨੂੰ ਸਟੇਜ ਤੇ ਨਹੀਂ ਆਉਣ ਦਿੰਦੇ। ਉਹ ਤੋਂ ਪਰਹੇਜ਼ ਕਰਕੇ ਅਸੀਂ ਨਿਰੋਲ ਕਿਸਾਨੀ ਤਾਕਤ ਨੇ ਮੋਦੀ ਹਕੂਮਤ ਨੂੰ ਹਰਾਤਾ। ਜਾਣੀ ਉਹ ਤਜਰਬਾ ਸਾਡੇ ਵਾਸਤੇ ਪ੍ਰੇਰਨਾਦਾਇਕ ਹੈ ਤੇ ਹਕੂਮਤ ਵਾਸਤੇ ਚੈਲੰਜ ਹੈ। ਹਕੂਮਤ ਨੇ ਇਸ ਤਾਕਤ ਨੂੰ ਤੋੜਨ ਵਾਸਤੇ ਕੀ ਨਹੀਂ ਕੀਤਾ ਹੋਣਾ, ਕੀ ਨਹੀਂ ਕਰੂਗੀ। ਇਸ ਕਰਕੇ ਉਸ ਤਰੀਕੇ ਦੇ ਵਿੱਚੋਂ ਜਿਹੜੀਆਂ ਤਰੇੜਾਂ ਤੁਸੀਂ ਕਹਿੰਦੇ ਹੋ ਵੀ ਹਟ ਗਏ, ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ, ਲੋਕ ਇਹਨਾਂ ਦੀ ਗੱਲ ਸੁਣਨੋਂ ਹਟ ਗਏ, ਇਹ ਵਿਕ ਗਏ, ਇਹ ਵਿਕਿਆਊ ਨੇ, ਇਹਨਾਂ ਨੇ ਕਰੋੜਾਂ ਰੁਪਈਆ, ਬਹੁਤ ਸਾਰਾ ਪ੍ਰਚਾਰ ਸਾਡੇ ਤੇ ਹੋਇਆ ਹੈ। ਇਹ ਮੋਰਚਾ ਵੇਚ ਆਏ, ਇਹੋ ਜਿਹਾ ਪ੍ਰਚਾਰ ਸਾਡੇ ਵਾਸਤੇ ਹੋਇਆ ਜਿਹੜਾ ਉਹ ਖਤਰਨਾਕ।
ਤਾਂ ਕੀ ਲੱਗਦਾ ਹਕੂਮਤ ਕਿੰਨਾ ਕੁ ਕਾਮਯਾਬ ਸਿੱਧ ਹੋਈ, ਕਿ ਕਿੰਨਾ ਕਾਮਯਾਬ ਹੋਈ ਆ ਉਹ ਤੋੜਨ ਵਾਸਤੇ ਕਿੰਨਾ ਕੁ ਕਾਮਯਾਬ ਹੋਈ ਆ ਹਕੂਮਤ? ਕਾਮਯਾਬੀ ਮਿਲੀ ਹਕੂਮਤ ਨੂੰ?
ਦੇਖੋ, ਇੱਕ ਵਾਰ ਤਾਂ ਫਰਕ ਪੈਂਦਾ ਹੈ, ਇੰਨਾ ਕਾਮਯਾਬ ਤਾਂ ਮਤਲਬ ਹੁਣ ਵੀ ਨਹੀਂ ਅਸੀਂ ਕਹਿ ਸਕਦੇ ਵੀ ਉਹ ਇੰਨਾ ਕਾਮਯਾਬ ਹੋ ਜਾਣਗੇ, ਕਿਉਂਕਿ ਲੋਕ ਤਾਂ ਹਕੀਕਤ ਦੇਖਦੇ ਆ। ਉਹ ਥੋੜ੍ਹੇ ਦਿਨ ਉਹਨੇ ਅਸਰ ਕੀਤਾ ਸਾਡੇ ਵਿੱਚ ਵੀ, ਕੰਟਰਾਵਰਸੀਆਂ ਖੜੀਆਂ ਹੋਈਆਂ ਨੇ ਆਪਸ ਵਿੱਚ, ਅਸੀਂ ਨੂੰ ਭਣ ਭੁਲੇਖੇ ਹੋਏ ਨੇ ਇੱਕ ਦੂਜਿਆਂ ਤੋਂ, ਪਰ ਹੁਣ ਫੇਰ ਇਹ ਇਕਜੁੱਟਤਾ ਦਾ ਜਿਹੜਾ ਰੁਝਾਨ ਹੈ ਉਹ ਵਧਿਆ ਹੋਇਆ, ਲੋੜ ਵਧੀ ਹੋਈ ਹੈ, ਕਿਉਂਕਿ ਜਦੋਂ ਹੱਥੋਂ ਸਾਰਾ ਕੁਝ ਜਾਂਦਾ ਦੀਂਦਾ ਤੇ ਸਟੇਟ ਦਾ ਰਵੱਈਆ ਦੀਂਦਾ। ਹੁਣ ਮੈਨੂੰ ਇਹ ਦੱਸੋ, ਇਹਦਾ ਹੱਕ ਆਪਣੇ ਡੱਲੇਵਾਲ ਦਾ ਮਰਨ ਵਰਤ 45ਵੇਂ ਦਿਨ ਚ ਹੈ ਤੇ ਕੇਂਦਰ ਸਰਕਾਰ ਮੀਟਿੰਗ ਦੇਣ ਵਾਸਤੇ ਵੀ ਤਿਆਰ ਨਹੀਂ। ਸਿੱਧਮ ਦੀ ਗੱਲ ਹੈ ਵੀ ਇੱਕ ਬੰਦੇ ਦੀ ਜਾਨ ਨੂੰ ਖਤਰਾ ਹੈ ਤੇ ਤੁਸੀਂ ਉਹਨੂੰ ਮੀਟਿੰਗ ਵੀ ਨਹੀਂ ਦੇ ਰਹੇ। ਸੁਪਰੀਮ ਕੋਰਟ ਵੀ ਚੁੱਪ ਹੈ। ਜਾਣੀ ਇਹਨਾਂ ਹਾਲਤਾਂ ਦੇ ਵਿੱਚ ਸਟੇਟ ਦਾ ਰਵੱਈਆ ਦੀਂਹਦਾ ਵੀ ਸਾਡੇ ਨਾਲ ਕੀ ਹੈ, ਦੁਸ਼ਮਣ ਸਾਨੂੰ ਜਿਉਂਦੇ ਰੱਖਣਾ ਚਾਹੁੰਦਾ ਕਿ ਮਾਰਨਾ ਚਾਹੁੰਦਾ। ਇਸ ਹਾਲਤਾਂ ਦੇ ਵਿੱਚ ਉਹਨਾਂ ਲੋੜਾਂ ਤੋਂ ਅਸੀਂ ਇਕੱਠੇ ਵੀ ਹੁੰਦੇ ਹਾਂ, ਇਕੱਠੇ ਹੋ ਕੇ ਸਿਰ ਜੋੜਦੇ ਹਾਂ, ਸਿਰ ਜੋੜ ਕੇ ਅੱਗੇ ਵਧਦੇ ਹਾਂ, ਵਧਾਂਗੇ। ਹੁਣ
ਜਿਵੇਂ ਤੁਸੀਂ ਡੱਲੇਵਾਲ ਸਾਹਿਬ ਦਾ ਜ਼ਿਕਰ ਕੀਤਾ, ਡੱਲੇਵਾਲ ਸਾਹਿਬ ਨਾਲ ਏਕੇ ਦੀ ਕੜੀ ਜਿਹੜੀ ਆ ਹੁਣ ਉਹ ਕਿੱਥੇ ਜੇ ਖੜੀ ਆ?
ਇੱਕ ਇਹਦੀ ਕੜੀ ਜੀ ਦੇਖੋ, ਆਪਾਂ ਗੱਲਬਾਤ ਵਧਾ ਰੁਝਾਨ ਵਧਾਉਂਦੇ ਹਾਂ, ਪਹਿਲਾਂ ਮਿਨੀਮਮ ਏਕਤਾ ਫਿਰ ਮੈਕਸੀਮਮ ਏਕਤਾ ਵੱਲ ਤੁਰਾਂਗੇ। ਅਸੀਂ ਦੇਖੋ ਦੋ ਐਕਸ਼ਨ ਪ੍ਰੋਗਰਾਮ ਇੱਥੋਂ ਕਰ ਰਹੇ ਹਾਂ, ਉਹ ਸਾਡੇ ਮੈਨੂੰ ਐਂ ਲੱਗਦਾ ਵੀ ਪਹਿਲਾਂ ਤੋਂ 26 ਜਨਵਰੀ ਵਾਲਾ ਸਾਡੇ ਸੰਯੁਕਤ ਮੋਰਚਾ ਆਲ ਇੰਡੀਆ ਦਾ ਤੈਅ ਹੀ ਹੈ, ਟਰੈਕਟਰ ਮਾਰਚ ਕਰਦੇ ਹੁੰਦੇ ਆ, ਉਹਦਾ ਤਾਂ ਅਸੀਂ ਇੱਥੋਂ ਕੋਈ ਐਲਾਨ ਹੋ ਜਾਣਾ। ਇੱਕ ਦਾ ਐਕਸ਼ਨ ਹੋਰ ਵੀ ਐਲਾਨ ਹੋਣਾ। ਅਸੀਂ ਉਹਨਾਂ ਦੇ ਨਾਲ ਜੁੜਵੇਂ ਐਕਸ਼ਨ ਕਰਕੇ ਉਸੇ ਦਿਨ ਜਿਹੜਾ ਇਕੱਠੇ ਐਕਸ਼ਨ ਹੋਇਆ ਕਰਨਗੇ ਸਾਡੇ ਆਪਸ ਵਿੱਚ, ਉਸ ਤਰ੍ਹਾਂ ਦੀ ਅਸੀਂ ਕੋਈ ਗੱਲ ਮਤਲਬ ਬਣਾ ਰਹੇ ਹਾਂ, ਕੋਈ ਸਕੀਮ ਵੀ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰੀਏ, ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਮਿਨੀਮਮ ਪ੍ਰੋਗਰਾਮ ਦੇ ਵਿੱਚ ਸਾਂਝੇ ਐਕਸ਼ਨ ਦਈਏ। ਜੇ ਸਾਂਝੇ ਐਕਸ਼ਨ ਨਹੀਂ ਦਿੰਦੇ ਤਾਂ ਇੱਕ ਦੂਜੇ ਨਾਲ ਜੁੜਵੇਂ ਐਕਸ਼ਨ ਕਰੀਏ, ਇੱਕ ਦੂਜੇ ਨੂੰ ਸਪੋਰਟ ਕਰਨ, ਉਹ ਅਸੀਂ ਕੋਸ਼ਿਸ਼ ਕਰਾਂਗੇ।
ਪਰ ਕਾਕਾ ਕੋਟੜਾ ਹੋਰਾਂ ਦਾ ਇੱਕ ਬਿਆਨ ਵੀ ਆਉਂਦਾ, ਸ਼ਾਇਦ ਤੁਸੀਂ ਵੀ ਸੁਣਿਆ ਹੋਵੇ, ਉਹ ਕਹਿੰਦੇ ਨੇ ਕਿ ਜਿਹੜੇ ਉਹ ਅੰਦੋਲਨ ਜਿੱਤਣ ਤੋਂ ਬਾਅਦ ਜਿਨ੍ਹਾਂ ਨੇ ਵੋਟਾਂ ਲੜ ਲਈਆਂ, ਜਿਹੜੇ ਰਾਜਨੀਤਿਕ ਹੋ ਗਏ, ਅਸੀਂ ਉਹਨਾਂ ਨਾਲ ਕਿਵੇਂ ਏਕਾ ਕਰ ਲਈਏ?
ਦੇਖੋ ਕਾਕਾ ਕੋਟੜਾ ਕੀ ਬੋਲਿਆ ਉਹਦੇ ਬਾਰੇ ਤਾਂ ਸਾਡਾ ਇਹ ਫੈਸਲਾ ਵੀ ਕੋਈ ਕਮੈਂਟ ਨਹੀਂ ਕਰਨਾ ਆਪਾਂ ਉਹਨਾਂ ਤੇ, ਇਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ, ਉਹ ਕਾਕੇ ਕੋਟੜੇ ਨੂੰ ਜੋ ਠੀਕ ਲੱਗਦਾ ਉਹ। ਪਰ ਅਸੀਂ ਤੁਹਾਡੇ ਜਰੀਏ ਬੇਨਤੀ ਕਰਾਂਗੇ ਉਹਨਾਂ ਨੂੰ ਵੀ ਤੁਸੀਂ ਆਪਾਂ ਆਪਸ ਵਿੱਚ ਭੇੜ 'ਚ ਨਾ ਪਈਏ, ਸਾਡੇ 'ਚ ਵਖਰੇਵੇਂ ਨੇ, ਉਹ ਆਪਾਂ ਬੈਠ ਕੇ ਨਜਿੱਠ ਲਾਂਗੇ। ਸਟੇਟ ਆਪਣਾ ਨਿਸ਼ਾਨਾ ਹੈ ਤੇ ਸਟੇਟ ਨੂੰ ਆਪਾਂ ਨਿਸ਼ਾਨੇ ਤੇ ਰੱਖੀਏ।
ਭਾਵ ਤੁਹਾਡੇ ਵੱਲੋਂ ਦਰਵਾਜ਼ੇ ਜਾਂ SKM ਦੇ ਵੱਲੋਂ ਗੱਲ ਕਰੀਏ ਜਾਂ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਗੱਲ ਕਰੀਏ, ਦਰਵਾਜ਼ੇ ਖੁੱਲੇ ਆ ਏਕੇ ਦੇ ਲਈ?
ਬਿਲਕੁਲ ਜੀ, SKM ਵੱਲੋਂ, SKM ਆਲ ਇੰਡੀਆ ਵੱਲੋਂ ਅਸੀਂ ਸਾਰੇ ਇਕੱਠੇ ਹੋ ਕੇ ਲੜਨ ਨੂੰ ਤਿਆਰ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ। ਸੋ ਮੇਰੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।